Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਅਜਿਹੇ ਚੀਜ਼ ਬਾਰੇ ਦੱਸਾਂਗੇ ਜਿਸ ਦਾ ਜੇਕਰ ਤੁਸੀਂ ਆਪਣੇ ਵਾਲਾਂ ਉੱਪਰ ਪ੍ਰਯੋਗ ਕਰੋਗੇ ਤਾਂ ਦੋਸਤੋ ਤੁਹਾਡੇ ਵਾਲ ਸਾਰੀ ਜ਼ਿੰਦਗੀ ਕਾਲੇ ਰਹਿਣਗੇ। ਅੱਜ ਕੱਲ੍ਹ ਦੋਸਤੋ ਬਹੁਤ ਸਾਰੇ ਲੋਕਾਂ ਨੂੰ ਇਹ ਸਮੱਸਿਆ ਆਈ ਪਈ ਹੈ ਕਿ ਉਹਨਾਂ ਦੇ ਵਾਲ ਚਿੱਟੇ ਹੋ ਗਏ ਹਨ। ਛੋਟੀ ਛੋਟੀ ਉਮਰ ਵਿੱਚ ਹੀ ਦੋਸਤੋ ਲੋਕਾਂ ਦੇ ਚਿੱਟੇ ਵਾਲ ਆ ਚੁੱਕੇ ਹਨ। ਇਸ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਹੈ ਕਿ ਗਲਤ ਖਾਣ ਪੀਣ। ਅੱਜ ਕੱਲ੍ਹ ਦੋਸਤੋ ਨਾ ਤਾਂ ਉਹੋ ਜਿਹਾ ਖਾਣ ਪੀਣ ਰਿਹਾ ਅਤੇ ਦੋਸਤੋ ਨਾ ਹੀ ਉਹੋ ਜਿਹੀਆਂ ਖੁਰਾਕਾਂ ਜਿਹੜੀਆਂ ਕਿ ਪਹਿਲਾਂ ਵਾਲੇ ਸਮਿਆਂ ਵਿੱਚ ਹੁੰਦੀਆਂ ਸੀ। ਪਰ ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਅਜਿਹੇ ਤਰੀਕੇ ਬਾਰੇ ਦੱਸਾਂਗੇ, ਜੇਕਰ ਤੁਸੀਂ ਉਹ ਤਰੀਕਾ ਭਾਵ ਕਿ ਉਹ ਨੁਸਖਾ ਆਪਣੇ ਵਾਲਾਂ ਉੱਪਰ ਕਰੋਗੇ ਤਾਂ ਦੋਸਤੋ ਤੁਹਾਡੇ ਵਾਲ ਸਾਰੀ ਉਮਰ ਕਾਲੇ ਰਹਿਣਗੇ। ਜੇਕਰ ਤੁਹਾਡੇ ਵਾਲ ਚਿੱਟੇ ਹੋ ਚੁੱਕੇ ਹੋਣ ਤਾਂ ਵੀ ਦੋਸਤੋ ਤੁਹਾਡੇ ਵਾਲ ਦਿਨੋਂ ਦਿਨ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਦੋਸਤੋ, ਜੇਕਰ ਤੁਹਾਡੇ ਵਾਲਾਂ ਵਿੱਚ ਸਿੱਕਰੀ ਹੋਵੇ ਜਾਂ ਫਿਰ ਤੁਹਾਡੇ ਵਾਲ ਨਾ ਵਧਦੇ ਹੋਣ ਤਾਂ ਵੀ ਤੁਸੀਂ ਇਸ ਨੁਸਖੇ ਦਾ ਪ੍ਰਯੋਗ ਕਰਨਾ ਹੈ। ਤਾਂ ਦੋਸਤੋ, ਇਸ ਨੁਸਖੇ ਨੂੰ ਬਣਾਉਣ ਲਈ ਤੁਹਾਨੂੰ ਸਭ ਤੋਂ ਮੇਨ ਚੀਜ਼ ਚਾਹੀਦੀ ਹੈ ਨਾਰੀਅਲ ਦਾ ਤੇਲ, ਜਿਹੜਾ ਕਿ ਦੋਸਤੋ ਹਰ ਘਰ ਦੀ ਰਸੋਈ ਵਿੱਚ ਹੁੰਦਾ ਹੈ, ਹਰ ਘਰ ਵਿੱਚ ਆਮੋ ਆਮ ਹੀ ਹੁੰਦਾ ਹੈ। ਭਾਵ ਕਿ ਤੁਹਾਨੂੰ ਇਸ ਨੂੰ ਖਰੀਦਣ ਲਈ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਅਤੇ ਦੋਸਤੋ ਦੂਸਰੀ ਚੀਜ਼ ਹੈ ਕਪੂਰ, ਦੇਸੀ ਕਪੂਰ। ਦੋਸਤੋ, ਤੁਸੀਂ ਯਾਦ ਰੱਖੋ ਕਿ ਦੇਸੀ ਕਪੂਰ ਦਾ ਹੀ ਪ੍ਰਯੋਗ ਕਰਨਾ ਹੈ। ਤਾਂ ਦੋਸਤੋ, ਨੁਸਖੇ ਨੂੰ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਚੈਨਲ ਉੱਪਰ ਡੇਲੀ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓਜ਼ ਅਪਲੋਡ ਕਰਦੇ ਹਾਂ। ਤਾਂ ਜੇਕਰ ਤੁਸੀਂ ਵੀ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓਜ਼ ਰੋਜ਼ਾਨਾ ਵੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਨਾਲ ਹੀ ਬੈਲ ਆਈਕਨ ਵੀ ਪ੍ਰੈਸ ਕਰੋ ਤਾਂ ਕਿ ਅਸੀਂ ਅੱਗੇ ਤੋਂ ਜਿਹੜੀ ਵੀ ਨਵੀਂ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਆਓ ਦੋਸਤੋ, ਗੱਲ ਕਰਦੇ ਹਾਂ ਨੁਸਖੇ ਦੀ। ਤਾਂ ਇਸ ਨੁਸਖੇ ਨੂੰ ਬਣਾਉਣ ਲਈ ਦੋਸਤੋ ਸਭ ਤੋਂ ਪਹਿਲਾਂ ਤੁਸੀਂ ਕੀ ਚੀਜ਼ ਦੇਖਣੀ ਹੈ ਕਿ ਤੁਸੀਂ ਆਪਣੇ ਵਾਲਾਂ ਦਾ ਸਾਈਜ਼ ਦੇਖਣਾ ਹੈ। ਜੇਕਰ ਤੁਹਾਡੇ ਵਾਲ ਘੱਟ ਹੋਣ ਤਾਂ ਤੁਸੀਂ ਥੋੜ੍ਹਾ ਨਾਰੀਅਲ ਦਾ ਤੇਲ ਲੈਣਾ ਹੈ, ਜੇਕਰ ਵਾਲ ਜ਼ਿਆਦਾ ਹੋਣ ਤਾਂ ਜ਼ਿਆਦਾ ਨਾਰੀਅਲ ਦਾ ਤੇਲ ਲੈਣਾ ਹੈ। ਫਿਰ ਤੁਸੀਂ ਇਸ ਵਿੱਚ ਦੋਸਤੋ ਦੇਸੀ ਕਪੂਰ ਦੀਆਂ 2 ਚੁਟਕੀਆਂ ਇਸ ਵਿੱਚ ਮਿਲਾਉਣੀਆਂ ਹਨ। ਭਾਵ ਕਿ ਦੋਸਤੋ ਇੱਕ ਛੋਟਾ ਜਿਹਾ ਟੁਕੜਾ ਲੈਣਾ ਹੈ, ਉਸ ਨੂੰ ਭੋਰ ਲੈਣਾ ਹੈ। ਭੋਰ ਕੇ ਦੋਸਤੋ ਤੁਸੀਂ 2 ਚੁਟਕੀਆਂ ਹੀ ਉਸ ਨਾਰੀਅਲ ਦੇ ਤੇਲ ਵਿੱਚ ਮਿਲਾਉਣੀਆਂ ਹਨ। ਫਿਰ ਦੋਸਤੋ ਇੱਕ ਬਰਤਨ ਵਿੱਚ ਗਰਮ ਪਾਣੀ ਰੱਖ ਦੇਣਾ ਹੈ, ਉਸ ਵਿੱਚ ਤੁਸੀਂ ਉਹ ਕੌਲੀ ਨੂੰ ਰੱਖ ਦੇਣਾ ਹੈ, ਭਾਵ ਕਿ ਜਿਸ ਵਿੱਚ ਤੁਸੀਂ ਨਾਰੀਅਲ ਦਾ ਤੇਲ ਅਤੇ ਕਪੂਰ ਪਾਇਆ ਹੋਵੇ। ਜਦੋਂ ਦੋਸਤੋ ਇਹ ਚੰਗੀ ਤਰ੍ਹਾਂ ਪਿਘਲ ਜਾਵੇ, ਚੰਗੀ ਤਰ੍ਹਾਂ ਮਿਕਸ ਹੋ ਜਾਵੇ, ਫਿਰ ਤੁਸੀਂ ਇਸ ਨੂੰ ਆਪਣੇ ਵਾਲਾਂ ਉੱਪਰ ਲਗਾਉਣਾ ਹੈ। ਤੁਸੀਂ ਦੋਸਤੋ ਜਦੋਂ ਆਪਣਾ ਸਿਰ ਧੋਣਾ ਹੋਵੇ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਤੁਸੀਂ ਇਸ ਤੇਲ ਨੂੰ ਆਪਣੇ ਵਾਲਾਂ ਉੱਪਰ ਚੰਗੀ ਤਰ੍ਹਾਂ ਲਗਾਉਣਾ ਹੈ, ਜੜ੍ਹਾਂ ਉੱਪਰ ਵੀ ਅਤੇ ਦੋਸਤੋ ਵਾਲਾਂ ਉੱਪਰ ਵੀ। ਅਤੇ ਤੁਸੀਂ ਸਵੇਰੇ ਦੋਸਤੋ ਸਿਰ ਧੋ ਲੈਣਾ ਹੈ, ਭਾਵ ਕਿ ਇੱਕ ਦਿਨ ਪੂਰੇ ਤੁਸੀਂ ਇਸ ਨੂੰ ਆਪਣੇ ਸਿਰ ਉੱਪਰ ਲੱਗਿਆ ਰਹਿਣ ਦੇਣਾ ਹੈ। ਤਾਂ ਦੋਸਤੋ ਤੁਸੀਂ ਦੇਖੋਗੇ ਕਿ ਦਿਨੋਂ ਦਿਨ ਤੁਹਾਡੇ ਵਾਲ ਕਾਲੇ ਹੋਣੇ ਸ਼ੁਰੂ ਹੋ ਜਾਣਗੇ।
ਜੇਕਰ ਦੋਸਤੋ ਤੁਹਾਡੇ ਵਾਲ ਕਾਲੇ ਵੀ ਹੋਣ ਤਾਂ ਵੀ ਤੁਸੀਂ ਇਸ ਦਾ ਪ੍ਰਯੋਗ ਜ਼ਰੂਰ ਕਰ ਸਕਦੇ ਹੋ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਕੀ ਪਤਾ ਤੁਹਾਡੇ ਵਾਲ ਚਿੱਟੇ ਹੋ ਜਾਣ। ਜੇਕਰ ਤੁਸੀਂ ਵੀ ਸਾਡੇ ਦੱਸੇ ਗਏ ਤਰੀਕੇ ਅਨੁਸਾਰ ਇਸ ਦਾ ਪ੍ਰਯੋਗ ਕਰੋਗੇ ਤਾਂ ਤੁਸੀਂ ਵਾਲਾਂ ਨਾਲ ਜੁੜੀਆਂ ਸਮੱਸਿਆਵਾਂ ਤੋਂ ਰਾਹਤ ਪਾ ਸਕਦੇ ਹੋ। ਤਾਂ ਇਹ ਸੀ ਸਾਡੇ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਤਾਂ ਦੋਸਤੋ, ਖੁਸ਼ ਰਹੋ, ਤੰਦਰੁਸਤ ਰਹੋ, ਧੰਨਵਾਦ।